ਮਾਧੋਪੁਰ ਦੇ ਵਿੱਚ ਬਣਿਆ ਪ੍ਰਾਚੀਨ ਮਾਤਾ ਮੰਦਿਰ ਨੂੰ ਢਾਣ ਵਾਸਤੇ ਪੁੱਜਿਆ ਨਹਿਰੀ ਵਿਭਾਗ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਮੰਦਰ ਪੁਜਾਰੀ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਇੱਥੇ ਸਾਡੀ ਪੀੜ੍ਹੀ ਦਰ ਪੀੜ੍ਹੀ ਸੇਵਾ ਕਰਦੇ ਪਏ ਆ, ਲੇਕਿਨ ਨਹਿਰੀ ਵਿਭਾਗ ਵੱਲੋਂ ਇੱਕ ਨੋਟਿਸ ਦਿੱਤਾ ਗਿਆ ਹੈ ਕਿ ਮੰਦਿਰਾਂ ਨੂੰ ਢਾਹ ਦਿੱਤਾ ਜਾਵੇਗਾ। ਇਸ ਸੰਬੰਧ ਦੇ ਵਿੱਚ ਹਿੰਦੂ ਲੀਡਰਾਂ ਨੇ ਵੀ ਪੂਰਾ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਪ੍ਰਸ਼ਾਸਨ ਅਤੇ ਨਹਿਰੀ ਵਿਭਾਗ ਨੂੰ ਦੇਖਣਾ ਚਾਹੀਦਾ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ ਹੁੰਦੇ ਪਏ ਨੇ, ਉਸ ਪਾਸੇ ਕਿਸੇ ਦਾ ਵੀ ਧਿਆਨ ਨਹੀਂ ਹੈ। ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਕਰਨ ਅੱਜ ਸਾਰਾ ਪ੍ਰਸ਼ਾਸਨ ਹੀ ਪਹੁੰਚ ਗਿਆ ਸੀ, ਲੇਕਿਨ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਹਿੰਦੂਆਂ ਦੇ ਮੰਦਰਾਂ ਨਾਲ ਛੇੜਖਾਨੀ ਕੀਤੀ ਜਾਵੇਗੀ ਤਾਂ ਹਿੰਦੂ ਕਦੀ ਵੀ ਚੁੱਪ ਨਹੀਂ ਬੈਠਣਗੇ, ਬੁਰਾ ਹੋਵੇਗਾ ਅਤੇ ਪ੍ਰਸ਼ਾਸਨ ਨੂੰ ਭੁਗਤਣਾ ਪਵੇਗਾ।
ਬਚਪਨ ਤੋਂ ਮੈਂ ਰਹਿ ਰਹੀ ਹਾਂ। ਇਹ ਤਿੰਨ ਪੀੜ੍ਹੀਆਂ ਜਿਹੜੀਆਂ ਮੇਰੀਆਂ ਬੈਠੀਆਂ ਹੋਈਆਂ ਸੀ ਤੇ ਤੀਸਰੀ ਪੀੜ੍ਹੀ ਦੇ ਵਿੱਚ ਮੈਂ ਵੀ ਇੱਥੇ ਦਸ ਗਿਆਰਾਂ ਸਾਲ ਦੀ ਜਦੋਂ ਮੈਂ ਆਣ ਕੇ ਬੈਠੀ ਸੀ। ਸੰਨ ਇਕਹੱਤਰ ਤੋਂ ਮੈਂ ਮਾਤਾ ਰਾਣੀ ਦੀ ਸੇਵਾ ਕਰ ਰਹੀ ਹਾਂ, ਮਹਾਕਾਲੀ ਜੀ ਦੀ। ਅੱਜ ਮੈਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਵੀ ਇਹ ਪ੍ਰਣਾਮ ਪੱਤਰ ਦਿੱਤਾ ਜਾਂਦਾ ਹੈ। ਮੈਨੂੰ ਇਸ ਬਾਰੇ ਕੁਝ ਗਿਆਨ ਨਹੀਂ, ਨਾ ਮੈਨੂੰ ਇਸ ਬਾਰੇ ਕੁਝ ਪਤਾ ਹੈ। ਇਹ ਅੱਜ ਹੀ ਮੈਨੂੰ ਪੱਤਰ ਦਾ ਪਰਸ- ਪਰਸੋਂ ਦਾ ਪਤਾ ਚੱਲਿਆ ਤੇ ਮੈਂ ਅੱਜ ਤੁਹਾਡੇ ਕੋਲ ਪਹੁੰਚੀ, ਪਰ ਮੈਨੂੰ ਸਮਝ ਨਹੀਂ ਕਿਸੇ ਇਹ ਕਿਹਾ ਕੀ ਬਿਆਨ ਕੀਤਾ।
ਦੇਖੋ ਜੀ, ਪਹਿਲਾਂ ਤੇ ਸਾਨੂੰ ਸਵੇਰੇ ਇੱਕ ਮੈਸੇਜ ਆਇਆ ਕਿ ਤੁਹਾਡੇ ਮਾਧੋਪੁਰ ਤੋਂ ਲੈ ਕੇ ਤੇ ਸੁਜਾਨਪੁਰ ਤੱਕ ਜਿੰਨੇ ਕੀ ਮੰਦਰ ਹੈਗੇ ਆ, ਧਾਰਮਿਕ ਜਗ੍ਹਾ ਇਹ ਤੋੜਨੇ ਹੈਗੇ। ਸਾਡੇ ਕੋਲ ਉਸ ਤੋਂ ਬਾਅਦ ਤਹਿਸੀਲਦਾਰ ਮੈਡਮ ਆਇਆ, ਤਹਿਸੀਲਦਾਰ ਮੈਡਮ ਨੂੰ ਸਮਝਾਇਆ ਕਿ ਅਸੀਂ ਫੋਨ ਵਗੈਰਾ ਤੁਹਾਨੂੰ ਕਰਵਾ ਤੇ ਸਭ ਤੋਂ ਜ਼ਿਆਦਾ ਹਿੰਦੂ ਰਿਵਾਜ ਦੇ ਵਿੱਚ ਪਹਿਲੀ ਗੱਲ ਹੈ, ਮੈਂ ਪੰਜਾਹ ਸਾਲ ਦੀ ਉਮਰ ਦੇ ਵਿੱਚ ਪ੍ਰਧਾਨ ਬੰਦੇ ਨਾਲ ਕਦੀ ਮੰਦਰ ਵਗੈਰਾ ਜਾਂ ਗੁਰਦੁਆਰਾ ਵਗੈਰਾ ਕਦੀ ਨਹੀਂ ਟੁੱਟਿਆ। ਇਹ ਪਹਿਲੀ ਸਰਕਾਰਾਂ ਆਈਆਂ ਜਿਹਦੇ ਬਾਅਦ ਅਸੀਂ ਮੁਰਦਾਬਾਦ ਦੇ ਨਾਲ ਕਰਦੇ ਹਾਂ ਕਿ ਜਿਹੜੇ ਹਿੰਦੂ ਰਿਵਾਜ ਵਿੱਚ ਮੰਦਰ ਤੋੜਦੀ ਇਹਨਾਂ ਨੇ ਇਹਨਾਂ ਕੀਤੀ ਹੈ। ਬਾਕੀ ਮੈਂ ਸਰਕਾਰ ਦੇ ਅੱਗੇ ਇਹੋ ਗੱਲ ਕਰਾਂਗਾ, ਇਹਨਾਂ ਨੂੰ ਅਫਸਰਾਂ ਨੂੰ ਨੱਥ ਪਾਈ ਜਾਏ ਔਰ ਇਹੋ ਜਿਹੀ ਜਗ੍ਹਾ ਤੋਂ ਜਾਣ ਤੋਂ ਪਹਿਲਾਂ ਪੰਜਾਹ ਵਾਰੀ ਸੋਚਣ ਕਿ ਆਪਾਂ ਕੀ ਚੀਜ਼ ਕਰਨ ਜਾ ਰਹੇ ਹਾਂ।
ਸੈਂਸਿਟਿਵ ਹੈ ਔਰ ਲੋਕਾਂ ਦੀਆਂ ਭਾਵਨਾ ਜੁੜਿਆ ਮਸਲਾ ਹੈ। ਬਹੁਤ ਸ਼ਰਮ ਦੀ ਗੱਲ ਹੈ ਕਿ ਇੱਕ ਐਸੇ ਆਰਡਰ ਨੂੰ ਪਾਰਿਤ ਕੀਤਾ ਗਿਆ ਜਿਸ ਆਰਡਰ ਦੇ ਉੱਤੇ ਕੋਈ ਇੰਪਲੀਮੈਂਟੇਸ਼ਨ ਨਹੀਂ ਹੈਗੀ। ਇਹ ਤੇ ਚਲੋ ਮਾਧੋਪੁਰ ਤੋਂ ਸਾਰੇ ਜਿਹੜੇ ਹਿੰਦੂ ਜਥੇਬੰਦੀਆਂ ਨੇ, ਉਹ ਜਿਹੜੇ ਲੋਕਲ ਸਥਾਨੀ ਲੋਕ ਨੇ, ਉਹ ਦੇਵਾ ਜੀ, ਇਹਨਾਂ ਸਾਰਿਆਂ ਨੇ ਮਿਲ ਕੇ ਸਵੇਰੇ ਇਸ ਗੱਲ ਦਾ ਵਿਰੋਧ ਕੀਤਾ ਤੇ ਮਾਨਯੋਗ ਤਹਿਸੀਲਦਾਰ ਸਾਹਿਬ, ਐਸਐਚਓ ਸਾਹਿਬ ਤੇ ਜਿਹੜੇ ਉਹਨਾਂ ਦੇ ਨਾਲ ਬੰਦੇ ਆਏ ਸੀਗੇ, ਉਹ ਬੰਦੇ ਵਾਪਸ ਚਲੇ ਗਏ। ਲੇਕਿਨ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਜਿਹੜਾ ਨੋਟਿਸ ਕੋਰਟ ਵੱਲੋਂ ਦਿੱਤਾ ਗਿਆ, ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਇਹ ਜਿਹੜਾ ਨੋਟਿਸ ਤੁਸੀਂ ਦੇਖ ਰਹੇ ਹੋ, ਇਹ ਡਿਪਾਰਟਮੈਂਟ ਦਾ ਨੋਟਿਸ ਹੈ ਔਰ ਇਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਕਿਹਨਾਂ ਆਰਡਰਾਂ ਦੇ ਨਾਲ ਉਹ ਇੱਥੇ ਆਏ ਨੇ। ਇਸ ਤਰੀਕੇ ਦੀ ਜਿਹੜੀ ਬਦਮਾਸ਼ੀ ਹੈ, ਉਹ ਕੇਵਲ ਮੰਦਰਾਂ ਦੇ ਉੱਤੇ ਲਾਗੂ ਕੀਤੀ ਜਾ ਰਹੀ ਹੈ। ਇਹਨੂੰ ਕਿਸੇ ਸੂਰਤ ਸਹਿਣ ਨਹੀਂ ਕੀਤਾ ਜਾਏਗਾ। ਸਥਾਨੀ ਲੋਕ ਔਰ ਜਿੰਨੇ ਵੀ ਐਡਮਿਨਿਸਟ੍ਰੇਸ਼ਨ ਦੇ ਲੋਕ ਇੱਥੇ ਆਏ ਨੇ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਉਹ ਆਰਡਰ ਦੀ ਕਾਪੀ ਇਹਨਾਂ ਨੂੰ ਮੁਹੱਈਆ ਕਰਾਈ ਹੁੰਦੀ ਤਾਂ ਹੋ ਸਕਦਾ ਕਿ ਇਹ ਆਪਣੇ ਬਚਾਅ ਲਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ, ਲੇਕਿਨ ਇਹਨਾਂ ਕੋਲ ਕੋਈ ਆਰਡਰ ਦੀ ਕਾਪੀ ਨਹੀਂ ਹੈਗੀ। ਅਸੀਂ ਇਸ ਗੱਲ ਨੂੰ ਇੰਪਲੀਮੈਂਟ ਕਰ ਰਹੇ ਹਾਂ ਕਿ ਜੇ ਕੋਰਟ ਦੀ ਲੜਾਈ ਹੈ ਤੇ ਅਸੀਂ ਇਹਨੂੰ ਕੋਰਟ ਦੇ ਮਾਧਿਅਮ ਨਾਲ ਲੜਾਂਗੇ, ਅਸੀਂ ਇਹਨੂੰ ਜਾਤੀ ਲੜਾਈ ਨਹੀਂ ਬਣਾਉਂਦੇ। ਲੇਕਿਨ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਹਿੰਦੂ ਜਥੇਬੰਦੀ ਦੇ ਭਾਵਨਾ ਨਾਲ ਖਿਲਵਾੜ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸ ਸੰਬੰਧੀ ਜੋ ਵੀ ਰੂਪਰੇਖਾ ਮਾਧੋਪੁਰ ਦੇ ਪ੍ਰਧਾਨ ਜੀ ਸਥਾਨੀय ਲੋਕ ਜਾਂ ਮੰਦਰ ਕਮੇਟੀ ਬਣਾਏਗੀ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜੇ ਆ। ਲੇਕਿਨ ਇਹ ਬਾਰ-ਬਾਰ ਆਪਾਂ ਜਤਾ ਦਈਏ ਕਿ ਜਿਸ ਤਰੀਕੇ ਦੀ ਇੰਪਲੀਮੈਂਟੇਸ਼ਨ ਸਰਕਾਰ ਜਾਂ ਲੋਕਲ ਇਹ ਬ- ਮਹਿਕਮਾ ਚਾਹੁੰਦਾ ਹੈ, ਉਹਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਜੈ ਹਿੰਦ, ਜੈ ਭਾਰਤ।